ਅੱਤੇ ਦੇ ਮਹੀਨਾ ਹੁੰਦਾ।
ਹਾਂ।
ਪਹਿਲਾਂ ਤਾਂ ਮੈਂ ਪਕਾ ਚ ਗਾ ਕੇ ਆਉਂਦੀ ਦੂਏ ਖੇਤ, ਇੱਧਰ ਉਹ ਫਾਟਕ ਕੋਲ ਖੇਤ ਤੀ।
ਹੂੰ। ਹੂੰ।
ਜਿੱਥੋਂ ਤੁਸੀਂ ਆਏ ਹੋ।
ਫਿਰ ਉੱਥੇ ਰੋਟੀ ਲੈ ਕੇ ਜਾਂਦੀ ਚਾਹ ਕਰਕੇ ਆ ਕੇ ਘਰੋਂ, ਫਿਰ ਵਾਪਸ ਮੁੜ ਕੇ ਆ ਕੇ ਇਹਨਾਂ ਦੀ ਲਿਜਾਂਦੀ ਪਕਾ ਚੁਗਦੀਆਂ ਦੀ।
ਅੱਛਾ। ਅੱਛਾ।
ਉਹ ਲੰਘ ਗਈ ਗੱਡੀ ਭਾਈ ਦੋ ਵਾਲੀ, ਡੱਬਾ ਨਿੱਕਲ ਖਾਂ ਡੇਢ ਵਾਲਾ ਆਉਂਦਾ ਸੀ।
ਹੂੰ। ਅੱਛਾ।
ਉਹ ਕਹਿੰਦੇ ਮੱਕੀ ਵੱਢਦੇ ਤੇ ਕਹਿੰਦੇ ਅਸੀਂ ਤਾਂ ਰੋਟੀ ਉਹ ਨਹੀਂ ਖਾਂਦੇ, ਹੁਣ ਰੋਟੀ ਦਾ ਵੇਲਾ ਕੋਈ ਘਰੇ ਆਥਣੇ ਹੀ ਖਾ ਲਾਂਗੇ।
ਅੱਛਾ। ਅੱਛਾ।
ਚੱਲ ਭਾਈ ਇੱਕ ਦੋ ਜਣਿਆਂ ਨੇ ਖਾ ਲਈ, ਇੱਕ ਦੋ ਜਣੇ ਅੜਬ ਤੇ ਉਹਨਾਂ ਨੇ ਨਾ ਖਾਧੀ, ਮੋੜਤੀ।
ਹੂੰ।
ਭਾਈ ਮੈਂ ਚੁੱਪ ਕਰਕੇ ਰੋਂਦੀ ਜੀ ਮੁੜ ਆਈ, ਮੁੜ ਕੇ ਆ ਕੇ ਇੱਧਰ ਲੈ ਕੇ ਵਗ ਗਈ।
ਹੂੰ।
ਇਹ ਕਹਿੰਦੇ ਵੀ ਇੱਕਣ ਤੈਨੂੰ ਅੱਜ ਕੀ ਹੋ ਗਿਆ?
ਹੂੰ।
ਮੈਂ ਕਿਹਾ ਐਂ ਕਰਿਆ ਮੇਰੇ ਨਾਲ।
ਹੂੰ।
ਕਹਿੰਦੇ ਕੁਛ ਨਹੀਂ ਹੋਇਆ, ਖਾ ਲੈ ਰੋਟੀ ਖਾ ਲੈ।
ਹੂੰ।
ਉੱਥੇ ਜਾ ਕੇ ਮੈਂ ਖਾ ਲਈ।
ਹੂੰ।
ਚੱਲ ਮੈਂ ਕਿਹਾ ਨਾ ਸਹੀ ਫਿਰ ਤੇ ਨਹੀਂ ਖਾਧੀ ਜੀ ਨੇ ਭਾਈ ਨਾ ਖਾਓ, ਹੁਣ ਮੈਂ ਕੀ ਕਰਾਂ ਫਿਰ।
ਨਹੀਂ ਨਹੀਂ ਖਾਣੀ ਨਾ ਖਾਓ। ਹੂੰ।
ਪਰ ਮੈਨੂੰ ਥਕੇਵਾ ਨਹੀਂ ਹੁੰਦਾ ਤੇ ਨਾ ਮੈਨੂੰ ਗੁੱਸਾ ਆਉਂਦਾ ਤੀ ਨਾ।
ਹਾਂ। ਅੱਛਾ।
ਮੈਂ ਤਾਂ ਦੰਗਲ ਲਾਉਂਦੀ ਫਿਰੀ, ਮੈਂ ਤਾਂ ਦੰਗਲ ਲਾਉਂਦੀ ਫਿਰੀ ਜਾਂਦੀ ਤੇ ਕਾਟ ਲਾਉਂਦੀ ਉੱਥੇ ਉਹਦੇ ਚ ਪਕਾ ਚ,
ਇਹ ਤਾਂ ਛਾਲਾਂ ਮਾਰਦੀ ਉਹ ਫਿਰੀ ਜਾਂਦੀ ਤੀ।
ਹੂੰ।
ਮੈਨੂੰ ਨਹੀਂ ਪਤਾ ਲੱਗਦਾ ਤੀ।
<chuckles>
ਨਾ ਮੈਨੂੰ ਕਾਸੇ ਦਾ ਟੈਨਸ਼ਨ ਤੀ ਵੀ ਕੋਈ ਪੈਸੇ ਦਾ ਲਾਲਚ, ਨਾ ਕਾਸੇ ਕੱਪੜੇ ਦਾ ਮੈਨੂੰ ਨਹੀਂ ਤੀ।
ਅੱਛਾ।
ਕੰਮ ਵੀ ਨਾ ਮੈਂ ਬਚਦੀ ਨਹੀਂ ਤੀ ਕੰਮ।
ਮਸਤ ਸੀ ਬੀਬੀ ਹੈਂ।
ਹਾਂ, ਕੰਮ ਤੋਂ
ਹੂੰ।
ਅੱਗੇ ਤਾਂ ਸਾਰੀਆਂ ਹੀ ਮਸਤ ਤੀਆਂ, ਸਾਰੀਆਂ ਮਸਤ ਤੇ ਕੋਈ ਵੀ ਨਹੀਂ ਪੈਸੇ
ਕੰਮ ਬਾਹਲਾ ਕਰਦੀ ਹੈ।
ਕੰਮ ਤੋਂ ਨਹੀਂ ਨਾ ਮੈਨੂੰ ਸਰੀਕਾ ਤੀ ਕਿਸੇ ਦਾ ਵੀ
ਦਾ ਤਾਂ ਕਿਸੇ ਨੂੰ ਵੀ ਨਹੀਂ ਸੀ।
ਹੂੰ।
ਮੇਰੇ ਨਣਦਾਂ ਨੇ ਇਹ ਨਹੀਂ ਕਰਦੀਆਂ, ਕੋਈ ਦਰਾਣੀ ਜਠਾਣੀ ਆ ਨਾ।
ਤਾਂ ਹੀ ਇਕੱਠ ਨਿਭ ਜਾਂਦਾ ਸੀ ਫਿਰ ਬੁੜੀਆਂ ਦਾ।
ਹਾਂ, ਹੁਣ ਤਾਂ ਹੀ ਨਹੀਂ ਨਿਭਦਾ, ਹੁਣ ਤਾਂ ਇੰਨਾ ਕੁ ਆਟਾ ਗੁੰਨਦੀਆਂ ਨੇ ਗੈਸ ਤੇ ਵੀ
ਹੂੰ। ਹੂੰ।
ਹੁਣ ਤਾਂ ਜਦ ਇੱਕ ਆ ਜਾਂਦੀ ਆ, ਦੂਜੀ ਆ ਗਈ, ਜਦੇ ਦੂਈ ਅੱਡ ਤਵਾ ਧਰ ਲੈਂਦੀ ਆ,
ਜੇ ਭਾਈ ਜੇ ਉਹ ਚਾਰ
ਹੂੰ।
ਕਹਿੰਦੀ ਆ ਵੀ ਮੈਥੋਂ ਨਹੀਂ ਪੱਕਦੀਆਂ।
ਰੋਟੀਆਂ ਮਸਾਂ ਪਕਾ ਕੇ ਦਿੰਦੀਆਂ ਨੇ, ਉਹ ਵੀ ਪਤਲੀਆਂ ਪਤਲੀਆਂ ਪਕਾ ਦਿੰਦੀਆਂ ਨੇ ਵੀ ਜ਼ਿਆਦੇ ਨਾ ਆਟਾ ਲੱਗ ਜੇ,
<laughs>
ਐਂ ਕਰਦੀਆਂ ਨੇ। ਐਂ ਭਾਈ ਹੁਣ ਅੱਜ ਕੱਪੜਾ ਨਹੀਂ ਧੋਣਾ, ਪਤਲੇ ਕੱਪੜੇ ਨੇ ਰੇਸ਼ਮੀ।
ਹੂੰ।
ਸਾਡੇ ਵੇਲੇ ਮੋਗਰੀਆਂ ਪਾਣੀ ਤੱਤੇ ਕਰਦੇ ਸੋਡੇ ਪਾਉਂਦੀਆਂ, ਉਹ ਪਾ ਕੇ ਧੋਂਦੀਆਂ।
ਹੂੰ। ਅੱਛਾ। ਹੂੰ।
ਹੁਣ ਨੱਚਣ ਵਾਲੀ ਧੋ ਦਿੰਦੀ ਆਪੇ।
<laughs> ਮਸ਼ੀਨ ਨੂੰ ਨੱਚਣ ਵਾਲੀ ਕਹਿੰਦੇ ਹੋਣੇ।
ਹਾਂ, ਉਹ ਨੱਚੀ ਜਾਂਦੀ ਆ, ਕੱਪੜੇ ਧੋਈ ਜਾਂਦੀ ਆ ਉਹ। ਇਹਨਾਂ ਨੂੰ ਮੌਜ ਆ, ਚੱਕ ਕੇ ਪ੍ਰੈਸ ਮਾਰੀ ਆ, ਇੱਕ ਆਹ ਤਲੀ ਜੀ ਦੇ ਦਿੰਦੀਆਂ ਨੇ, ਅਸੀਂ ਤਾਂ ਤਲੀ ਦਿੰਦੀਆਂ ਤੀਆਂ।
<laughs> ਹੂੰ।
ਇਹ ਰੋਜ਼ ਲੱਗ ਜਾਂਦੀਆਂ ਨੇ, ਕਹਿੰਦੇ ਸਾਨੂੰ ਇਹੀ ਔਖੀ ਆ।
ਪੋਚਾ।
ਹਾਂ ਬਸ
ਪੋਚਾ
ਹਾਂ।
ਆਹ ਰੋਜ਼ ਦੀ ਤਲੀ ਆ ਇਹਨਾਂ ਕੋਲੇ।
ਪਹਿਲਾਂ ਤੁਸੀਂ ਕਿੰਨੇ ਕੁ ਚਿਰ ਤੋਂ ਮਿੱਟੀ ਲਾਉਂਦੀਆਂ ਘਰੇ?
6 ਮਹੀਨਿਆਂ ਬਾਅਦ ਤਿਉਹਾਰ ਵਿਹਾਰ ਨੂੰ।
ਹਾਂ, ਅਸੀਂ ਤਾਂ ਤਿਉਹਾਰ ਬਿਹਾਰ ਨੂੰ ਫੇਰਦੀਆਂ।
ਅੱਛਾ, ਜਾਂ ਕੋਈ ਵਿਆਹ ਸ਼ਾਦੀ ਹੁੰਦਾ ਘਰੇ
ਹਾਂ
ਹਾਂ, ਉਹ
ਕੋਈ।
ਬਸ ਪਾਂਡੂ ਫੇਰਦੀਆਂ ਕੰਧਾਂ ਤੇ,
ਹੁੰਦੇ ਤੇ ਉਦੋਂ
ਹੂੰ।
ਮਿੱਟੀ ਫੇਰਦੀਆਂ, ਫਿਰ ਕੱਪੜੇ ਲੀੜੇ ਧੋਂਦੀਆਂ, ਮੋਟੇ ਹੁੰਦੇ ਤੇ ਮੋਗਰੀਆਂ ਨਾਲ ਚੱਲਦਾ ਕੰਮ।
ਹੂੰ।
ਸਾਬਣਾਂ ਵੀ ਘਰੇ ਕਰਦੀਆਂ।
ਹਾਂ, ਉਹ ਕਿਵੇਂ ਬਣਾਉਂਦੀਆਂ ਸਾਬਣਾ?
ਉਹ ਅਸੀਂ ਬਣਾਉਂਦੀਆਂ, ਮੂੰਗਫਲੀ ਹੁੰਦੀ ਤੀ, ਮੂੰਗਫਲੀ ਫਿਰ ਉਖਲੀ ਚ ਕੁੱਟਦੀਆਂ।
ਹੂੰ। ਅੱਛਾ।
ਇੱਕ ਜਣੀ ਕੁੱਟੀ ਜਾਂਦੀ, ਇੱਕ ਜਣੀ ਛਾਣੀ ਜਾਂਦੀ, ਇੱਕ ਜਣੀ ਕੁੱਟੀ ਜਾਂਦੀ, ਇੱਕ ਜਣੀ ਇਹ ਛਾਣੀ ਜਾਂਦੀ, ਮੈਂ ਚਾਹੋ ਇਹ ਕੁੱਟਦੀ, ਚਾਹੋ ਮੈਂ ਕੁੱਟਦੀ।
ਅੱਛਾ।
ਫਿਰ ਜਦੋਂ ਐਨ ਬਰੀਕ ਹੋ ਜਾਂਦੀ, ਫਿਰ ਬੁੜੀ ਕਾਹਟਾ ਉਹ ਸੋਡਾ ਜਿਹਾ ਲਿਆ ਕੇ ਦੇ ਦਿੰਦੀ। ਫਿਰ ਅਸੀਂ ਕੜਾਹੀ ਚ ਪਾ ਕੇ ਘੋਟ ਦਿੰਦੀਆਂ, ਘੋਟ ਕੇ ਸਮਾਰ ਕੇ ਪਾ ਦਿੰਦੀਆਂ, ਫਿਰ ਉਹਦੇ ਚ ਫਿਰ ਕੱਟ ਲੈਂਦੀਆਂ।
ਹੂੰ। ਅੱਛਾ।
ਐਂ ਕਰਦੀਆਂ ਨੇ।
ਉਹੀ ਸਾਨੂੰ ਨਹਾਉਣ ਨੂੰ ਤੇ ਉਹੀ ਕੱਪੜੇ ਧੋਣ ਨੂੰ, ਤਾਂ ਹੀ ਤਾਂ ਅਸੀਂ ਕਾਲੀਆਂ ਰਹੀਆਂ।
ਹਾਂ,
ਸਾਬਣ ਤਾਂ ਦੂਈ ਦੇਖੀ ਹੋਣੀ ਪਹਿਲਾਂ ਹੀ, ਕੁਛ ਪਹਿਲਾਂ ਹੀ ਕਾਲੀਆਂ ਤੇ ਕੁਛ ਰੋੜਿਆਂ ਵਰਗੀਆਂ ਸਾਬਣਾਂ ਦੇ ਦਿੰਦੀਆਂ ਤੇ ਬੁੜੀਆਂ।
<laughs>
ਚੱਲ ਚਿੱਟਾ ਸੀ ਕਿੱਥੋਂ ਹੋਣਾ ਤੇ।
<laughs>
ਉਹੀ ਕੱਪੜਿਆਂ ਨੂੰ, ਉਹੀ ਨਹਾਉਣ ਨੂੰ।
ਨਾ ਸਵਾਹ ਵੀ ਸਵਾਹ ਕਿਵੇਂ ਵਰਤਦੀ?
ਸਵਾਹ ਨਾਲ ਭਾਂਡੇ ਮਾਂਜਦੇ ਤੇ
ਭਾਂਡੇ ਮਾਂਜਦੇ ਤੇ।
ਕੱਪੜਿਆਂ ਕੁੱਪੜਿਆਂ 'ਚ ਤਾਂ ਨਾ ਪਾਉਂਦੀਆਂ?
ਨਾ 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 ਨਾ,
ਨਾ ਕੱਪੜਿਆਂ 'ਚ ਤਾਂ ਕਾਹਨੂੰ।
ਅੱਛਾ।
ਅੱਗੇ ਬੁੜੇ ਪਾਉਂਦੇ ਤੇ।
ਹਾਂ, ਪਾਉਂਦੇ ਮਖਿਆ ਅੱਗੇ
ਉਹ ਰੇਹੀ
ਹਾਂ, ਰੇਹੀ ਬੁੜੀ ਤੇ
ਕਹਿ ਦਿੰਦੇ।
ਪਾਉਂਦੇ ਤੇ, ਜਿਹੜੀ
ਅੱਛਾ।
ਉਹ ਤਾਂ
ਫਸਲ ਨਹੀਂ ਹੁੰਦੀ ਤੀ ਨਾ ਖੇਤਾਂ 'ਚ, ਫਿਰ ਉਹ ਚਿੱਟਾ ਚਿੱਟਾ ਜੰਮ ਜਾਂਦਾ, ਫਿਰ ਉਹ ਹੂੰਝ ਲੈਂਦੇ ਆ, ਉਹ ਹੂੰਝ ਕੇ ਤੌੜੇ ਭਰ ਲੈਂਦੀਆਂ ਬੁੜੀਆਂ।
ਹੂੰ ਹੂੰ। ਅੱਛਾ।
ਫਿਰ ਜਿਹੜੇ ਖੇਸ ਦੋੜੇ ਹੁੰਦੇ ਅਸੀਂ ਤੂੜੀ ਢੋਂਦੇ, ਉਹਦੇ 'ਚ ਪਾ ਕੇ ਕੁੱਟਦੇ, ਫਿਰ ਉਹ ਚਿੱਟੇ ਪੰਮੂਲ ਵਰਗੇ ਹੋ ਜਾਂਦੇ।
ਅੱਛਾ। ਹੂੰ।
ਦੂਏ ਕੱਪੜਿਆਂ 'ਚ ਨਹੀਂ ਪਾਉਂਦੇ ਤੇ ਜਿਹੜੇ ਪਾਉਣ ਵਾਲੇ ਤੇ, ਉਹ ਜਿਹੜੇ ਵੀ ਦੋੜੇ ਖੇਸ ਹੁੰਦੇ ਤੇ ਉਹਨਾਂ 'ਚ, ਹਾਂ ਉਹਨਾਂ 'ਚ ਪਾ ਲੈਂਦੇ, ਬਹੁਤ ਨਿਖਰਦੇ ਤੇ ਉਹਦੇ ਨਾਲ।
ਅੱਛਾ। ਅੱਛਾ। ਉਹਨਾਂ 'ਚ ਪਾਉਂਦੇ। ਹੂੰ, ਉਹ ਨਿਖਰਦੇ ਉਹਦੇ ਨਾਲ। ਹੂੰ
ਹੂੰ।
ਨਖੇਰਨਾ ਤਾਂ ਮੋਗਰੀ ਨੇ ਤੀ, ਜਾਂ ਦਾੜ ਦਾੜ ਖੜਕਾਈ ਜਾਂਦੀਆਂ ਬੈਠੀਆਂ, ਤੱਤਾ ਪਾਣੀ ਕਰਿਆ ਮਾਰੀ ਜਾਂਦੀਆਂ ਬੈਠੀਆਂ, ਦੋ ਜਣੀਆਂ ਲੱਗ ਜਾਂਦੀਆਂ ਉਹਨੂੰ, ਉਹਦੀ ਕੀ ਬੱਸ ਕਰਾ ਦਿੰਦੀਆਂ ਤੇ ਕੱਪੜੇ ਦੀ।
ਹੂੰ ਹੂੰ ਹੂੰ।